ਇਸ ਵੇਲੇ ਦੀ ਵੱਡੀ ਖਬਰ ਦੇ ਰਹੇ ਹਾਂ ਕਿ Kapil Sharma ਦੇ ਨਵੇਂ ਖੁੱਲੇ Cafe, ਯਾਨੀ ਕਿ Kapil Sharma ਵੱਲੋਂ ਜਿਹੜਾ ਬੀਤੇ ਦਿਨੀ ਕੈਨੇਡਾ ਦੇ ਵਿੱਚ ਆਪਣਾ ਕੈਪਸ Cafe ਦੇ ਨਾਮ ਤੋਂ ਇੱਕ ਨਵਾਂ ਰੈਸਟੋਰੈਂਟ ਖੋਲ੍ਹਿਆ ਗਿਆ ਸੀਗਾ, ਉਹਦੇ ਤੇ ਗੋਲੀਆਂ ਚੱਲੀਆਂ ਨੇ। ਮੀਡੀਆ ਰਿਪੋਰਟਸ ਦੇ ਮੁਤਾਬਕ ਇਹ ਗੋਲੀਆਂ ਪਿਛਲੇ ਕੁਝ 4-5 ਘੰਟੇ ਪਹਿਲਾਂ ਚੱਲੀਆਂ ਨੇ, ਜਿਸ ਦੇ ਵਿੱਚ BKI ਦੇ ਨਾਲ ਸੰਬੰਧਿਤ ਹਰਜੀਤ ਲਾਡੀ ਵੱਲੋਂ ਇਸ ਦੀ ਜ਼ਿੰਮੇਵਾਰੀ ਲਈ ਗਈ ਹੈ। ਇਹ ਜ਼ਿੰਮੇਵਾਰੀ ਹਰਜੀਤ ਲਾਡੀ ਵੱਲੋਂ ਲਈ ਗਈ ਹੈ ਤੇ ਇਸ ਦਾ ਮਹੱਤਵ ਕੀ ਹੋ ਸਕਦਾ ਹੈ, ਇਸ ਦੀ ਹਾਲੇ ਜਾਣਕਾਰੀ ਚੰਗੀ ਤਰ੍ਹਾਂ ਸਾਹਮਣੇ ਨਹੀਂ ਆਇਆ। ਹੋ ਸਕਦਾ ਹੈ ਕਿ ਇਹ ਫਿਰੌਤੀ ਦੀ ਕਾਲ ਹੋਵੇ ਜਾਂ ਫਿਰ ਹੋ ਸਕਦਾ ਹੈ ਕਿ ਇਹ ਫਿਰੌਤੀ ਮੰਗਣ ਦਾ ਤਰੀਕਾ ਹੋਵੇ। ਕੈਨੇਡਾ ਦੇ ਵਿੱਚ ਲਗਾਤਾਰ ਕਈ ਪੰਜਾਬੀ ਗੈਂਗਸਟਰ ਜਿਹੜੇ ਨੇ ਉਹ ਐਕਟਿਵ ਨੇ। ਇਸ ਤੋਂ ਪਹਿਲਾਂ ਹੀ ਕੈਨੇਡਾ ਵਿੱਚ ਏਪੀ ਢਿੱਲੋਂ ਦੇ ਘਰ ਤੇ ਵੀ firing ਹੋ ਚੁੱਕੀ ਹੈ, ਗਿੱਪੀ ਗਰੇਵਾਲ ਦੇ ਘਰ ਤੇ ਵੀ firing ਹੋ ਚੁੱਕੀ ਹੈ ਤੇ ਅੱਜ ਕੈਪਸ Cafe, ਜਿਹੜਾ ਕਿ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਬੀਤੇ ਦਿਨੀ ਹੀ ਜਿਹੜਾ Kapil Sharma ਵੱਲੋਂ ਖੋਲ੍ਹਿਆ ਗਿਆ ਸੀਗਾ ਆਪਣਾ ਨਵਾਂ Cafe, Kapil Sharma ਤੇ ਉਹਨਾਂ ਦੇ ਪਤਨੀ ਵੱਲੋਂ ਮਿਲ ਕੇ ਖੋਲ੍ਹਿਆ ਗਿਆ ਸੀਗਾ, ਉਸ ਦੇ ਉੱਤੇ ਜਿਹੜੀ ਹੈ firing ਹੋਈ ਹੈ। ਤਸਵੀਰਾਂ ਜਿਹੜੀਆਂ ਤੁਸੀਂ ਨਾਲ ਸਕਰੀਨ ਤੇ ਦੇਖ ਰਹੇ ਹੋ, ਇਹ ਕੈਪਸ Cafe ਦੀਆਂ ਨੇ। ਜਿਸ ਦਿਨ ਉਹ ਖੁੱਲਿਆ ਸੀਗਾ, ਯਾਨੀ ਕਿ ਜਿਸ ਦਿਨ ਉਹਦੀ ਓਪਨਿੰਗ ਹੋਈ ਸੀ, ਉਸ ਦਿਨ ਕਾਫੀ ਭਾਰੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਸਨ। ਬਹੁਤ ਹੀ ਜਲਦੀ ਚਰਚਾ ਦੇ ਵਿੱਚ ਆ ਗਿਆ ਸੀਗਾ ਕੈਪਸ Cafe, ਕਿਉਂਕਿ Kapil Sharma ਨੇ ਖੁਦ ਸਟੋਰੀਜ਼ ਪੋਸਟ ਕਰਕੇ ਆਪਣੇ Instagram ਦੇ ਉੱਤੇ ਸਾਰਿਆਂ ਨੂੰ ਅਵੇਅਰ ਕੀਤਾ ਸੀਗਾ ਕਿ ਅਸੀਂ ਫਾਈਨਲੀ ਹੁਣੇ ਖੋਲ ਦਿੱਤਾ ਹੈ ਆਪਣਾ ਡ੍ਰੀਮ Cafe, ਜੋ ਕਿ Kapil Sharma ਵੱਲੋਂ ਆਪਣੀ ਸਟੋਰੀਜ਼ ਦੇ ਵਿੱਚ ਦੱਸਿਆ ਜਾ ਰਿਹਾ ਸੀਗਾ। ਤੇ ਅੱਜ ਉਸੇ ਹੀ ਕੈਪਸ Cafe ਦੇ ਉੱਤੇ ਗੋਲੀਆਂ ਚੱਲੀਆਂ ਨੇ ਤੇ ਹਾਲਾਂਕਿ Kapil Sharma ਵੱਲੋਂ ਇਸ ਦੇ ਉੱਤੇ ਕੋਈ ਵੀ ਅਧਿਕਾਰੀ ਤੇ ਜਾਂ ਫਿਰ ਕੋਈ ਵੀ ਬਿਆਨ ਹਲੇ ਤੱਕ ਨਹੀਂ ਦਿੱਤਾ ਗਿਆ ਹੈ। ਤੇ ਹੁਣ ਵੇਖਣਾ ਹੋਵੇਗਾ ਕਿ ਹਰਜੀਤ ਲਾਡੀ ਨੇ ਜਿਹੜੀ ਜ਼ਿੰਮੇਵਾਰੀ ਲਈ ਹੈ ਉਸ ਦਾ ਅਸਲ ਮਹੱਤਵ ਕੀ ਹੈ, ਕਿ ਇਹ ਜਿਹੜੇ Cafe ਦੇ ਉੱਤੇ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਕਿ ਆਪਣਾ ਦਬਦਬਾ ਬਣਾਉਣ ਦੇ ਲਈ ਹੈ ਜਾਂ ਫਿਰ ਕੋਈ ਐਕਸਟੋਰਸ਼ਨ ਮਨੀ ਦੇ ਲਈ ਹੈ। ਜੇ ਆਪਾਂ ਗੱਲ ਪੰਜਾਬ ਦੀ ਕਰ ਰਹੇ ਸੀਗੇ ਤਾਂ ਜਿੱਥੇ-ਜਿੱਥੇ ਪੰਜਾਬੀ ਵਸਦੇ ਨੇ ਉੱਥੇ-ਉੱਥੇ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। BKI Babbar Khalsa international ਦੇ ਨਾਲ ਹਰਜੀਤ ਲਾਡੀ ਦੇ ਸੰਬੰਧ ਦੱਸੇ ਜਾਂਦੇ ਨੇ ਕਿ BKI ਦੇ ਲਈ ਇਹ ਹਰਜੀਤ ਲਾਡੀ ਕੰਮ ਕਰਦਾ ਹੈ, ਜਿਸ ਨੇ ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ Kapil Sharma ਦੇ Cafe ਦੇ ਉੱਤੇ ਗੋਲੀਆਂ ਚਲਾਈਆਂ ਨੇ। ਹੁਣ ਵੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਹੋਰ ਕੀ ਕੁਝ ਨਵੀਂ ਜਾਣਕਾਰੀ ਸਾਹਮਣੇ ਆਉਂਦੀ ਹੈ ਤੇ ਹਰ ਅਪਡੇਟ ਲਈ ਤੁਸੀਂ ਜੁੜੇ ਰਹੋ Punjab Tak ਦੇ ਨਾਲ।